ਸਤਿ ਸ਼੍ਰੀ ਅਕਾਲ ਜੀ, ਮੈਂ doctor Shekhar Singal, senior orthopedic consultant, Orthoderma Clinic Ludhiana ਤੋਂ। ਜੇ ਤੁਸੀਂ ਸ਼ੂਗਰ ਨਾਲ ਜੂਝ ਰਹੇ ਹੋ ਤਾਂ ਸਾਡੇ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਸੁਣਿਓ। ਅੱਜ ਅਸੀਂ ਗੱਲ ਕਰਨ ਬਾਰੇ ਹਾਂ ਫਰੋਜ਼ਨ ਸ਼ੋਲਡਰ ਬਾਰੇ। ਫਰੋਜ਼ਨ ਸ਼ੋਲਡਰ ਦਾ ਮਤਲਬ ਹੁੰਦਾ ਕਿ ਆਪਣੇ ਮੋਢੇ ਦੇ ਵਿੱਚ ਸੌਕਟ, ਜਿਹੜਾ ਬਾਲ ਹੁੰਦੀ ਹੈ, ਉਹ ਫਰੀਜ਼, ਮਤਲਬ ਕਿ ਸਖਤ ਹੋ ਜਾਂਦੀ, ਜਿਹਦੇ ਕਰਕੇ ਮੋਢੇ ਦੀ ਮੂਵਮੈਂਟ ਜਿਹੜੀ ਹੈ ਖੜਦੀ ਜਾਂਦੀ ਹੈ। ਇਹ ਆਮ ਤੌਰ ਤੇ ਆਪਾਂ ਨੂੰ ਸ਼ੂਗਰ ਤੇ ਥਾਇਰਾਇਡ ਵਾਲੇ ਮਰੀਜ਼ਾਂ 'ਚ ਕਾਮਨਲੀ ਦੇਖਣ ਨੂੰ ਆਉਂਦਾ ਹੈ। ਹੌਲੀ ਹੌਲੀ ਕਰਕੇ ਮੋਢਾ ਦਾ ਦਰਦ ਵੱਧਦਾ ਜਾਂਦਾ ਹੈ ਤੇ ਮੋਢੇ ਦੀ ਮੂਵਮੈਂਟ ਖੜ ਜਾਂਦੀ ਹੈਗੀ ਹੈ। ਜੇ ਆਪਾਂ ਗੱਲ ਕਰੀਏ ਤਾਂ ਇਸ ਬਿਮਾਰੀ ਬਾਰੇ, ਤਾਂ ਇਹ ਤਿੰਨ ਫੇਜ਼ਸ ਹੁੰਦੀ ਹੈ। ਸਭ ਤੋਂ ਪਹਿਲੀ ਹੁੰਦੀ ਹੈ ਫੇਜ਼ ਆਫ ਇਨਫਲੇਮੇਸ਼ਨ, ਜਿਹਦੇ ਵਿੱਚ ਮੋਢੇ ਦੇ ਵਿੱਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਹੈ, ਰਾਤੀ ਸੌਣ ਲੱਗੇ ਕਾਫੀ ਤਕਲੀਫ ਰਹਿੰਦੀ ਹੈਗੀ ਹੈ ਤੇ ਸੌ ਸੁੱਤੇ ਪਏ ਦਰਦ ਕਰਕੇ ਨੀਂਦ ਵੀ ਖੁੱਲਣੀ ਲੱਗ ਪੈਂਦੀ ਹੈ। ਤਕਰੀਬਨ ਇਹ ਤਿੰਨ ਕੁ ਮਹੀਨੇ ਫੇਜ਼ ਚੱਲਦਾ ਹੈ। ਉਸ ਤੋਂ ਬਾਅਦ ਆਉਂਦਾ ਹੈ ਸਟੇਜ ਆਫ ਸਟਿਫਨੈਸ, ਜਿਹਦੇ ਵਿੱਚ ਮੋਢੇ ਦੇ ਦਰਦ ਦੇ ਨਾਲ ਨਾਲ ਮੋਢਾ ਸਟਿਫ ਵੀ ਹੋਣਾ ਸ਼ੁਰੂ ਹੋ ਜਾਂਦਾ ਹੈ। That means ਤੁਹਾਡੀ ਮੂਵਮੈਂਟ ਜਿਹੜੀ ਹੈ, ਕਿਸੇ ਚੀਜ਼ ਨੂੰ ਚੱਕਣ ਦੇ ਵਿੱਚ ਦਰਦ ਰਹਿਣਾ ਜਾਂ ਚੱਕਣ ਨਾ ਪਾਣਾ, ਇਹ ਸਟਿਫਨੈਸ ਹੋ ਜਾਂਦੀ ਹੈ। ਉਸ ਤੋਂ ਬਾਅਦ ਆਉਂਦੀ ਹੈ ਫੇਜ਼ ਆਫ ਥੋਇੰਗ, ਜਿਹਦੇ ਵਿੱਚ ਆਪਣੀ ਪੇਨ ਤੇ ਸਟਿਫਨੈਸ ਜਿਹੜੀ ਹੈ ਹੌਲੀ ਹੌਲੀ ਘਟਣੀ ਸ਼ੁਰੂ ਹੋ ਜਾਂਦੀ ਹੈ। ਇਹ ਵੀ ਤਕਰੀਬਨ ਤਿੰਨ ਮਹੀਨੇ ਤਾਂ ਤਕਰੀਬਨ ਇੱਕ ਫਰੋਜ਼ਨ ਸ਼ੋਲਡਰ ਦਾ ਪ੍ਰੋਸੈਸ ਨੌਂ ਮਹੀਨੇ ਤੋਂ ਲੈ ਕੇ ਸਾਲ ਤੱਕ ਚੱਲਦਾ ਰਹਿੰਦਾ ਹੈ। ਬਟ ਜੇਕਰ ਇਸ ਦੌਰਾਨ ਤੁਸੀਂ ਵਧੀਆ ਸਹੀ ਤਰੀਕੇ ਨਾਲ ਟ੍ਰੀਟਮੈਂਟ ਨਹੀਂ ਲਿੱਤਾ ਜਾਂ ਐਕਸਰਸਾਈਜ਼ਸ ਨਹੀਂ ਕੀਤੀਆਂ, ਤਾਂ ਇਹ ਸਟਿਫਨੈਸ ਪਰਮਾਨੈਂਟ ਵੀ ਰਹਿ ਸਕਦੀ ਹੈ। ਧੰਨਵਾਦ।